ਸਾਰਿਆਂ ਨੇ ਖਬਰ ਸੁਣ ਲਈ ਹੋਣੀ ਹੈ ਕਿ ਪੁਰਤਗਾਲ ਦੇ ਵਿੱਚ ਅਠਾਰਾਂ ਹਜ਼ਾਰ ਬੰਦੇ ਨੂੰ ਕੰਟਰੀ ਆਊਟ ਮਿਲਣ ਲੱਗਾ, ਜਾਂ ਮੰਨ ਲਓ ਕਿ ਡਿਪੋਰਟ ਲੱਗੇ ਕਰਨ। ਟਿਕਟੋਕ ਜਿਹੜੀ ਆ ਉਹ ਸਾਰੀ ਭਰੀ ਪਈ ਆ ਕਿ ਪੁਰਤਗਾਲ ਕੰਟਰੀ ਆਊਟ ਦੇਣ ਲੱਗਾ ਅਠਾਰਾਂ ਹਜ਼ਾਰ ਬੰਦਿਆਂ ਨੂੰ। ਹੁਣ ਇਹ ਵੀ ਵੇਖੋ ਨਾ, ਅਠਾਰਾਂ ਹਜ਼ਾਰ ਬੰਦੇ ਉਹ ਕਿਹੜੇ ਨੇ ਜਿਹੜੇ ਅਨਲੀਗਲ ਰਹਿਣ ਡੇ ਆ, ਜਾਂ ਜਿਨ੍ਹਾਂ ਦੇ ਕੇਸ ਆ, ਜਾਂ ਲੜਾਈ ਝਗੜੇ ਵਾਲੇ ਆ, ਕੋਈ ਵੀ ਹੋ ਸਕਦਾ ਹੈ। ਪਰ ਜ਼ਿਆਦਾ ਜਿਹੜੀ ਨਾ ਆਪਣੇ ਲੋਕ ਜਿਹੜੇ ਅਫਵਾਹਾਂ ਉਡਾਉਣ ਡੇ ਆ ਕਿ ਕੰਟਰੀ ਆਊਟ ਦੇ ਦੇ ਲੱਗੇ, ਡਿਪੋਰਟ ਕਰ ਦੇਣਾ। ਡਿਪੋਰਟ ਐਡੀ ਛੇਤੀ ਨਹੀਂ ਕਰਦਾ ਪੁਰਤਗਾਲ। ਕਿੰਨੇ ਹੀ ਮਾਵਾਂ ਦੇ ਪੁੱਤਾਂ ਨੂੰ ਉਹਨੇ ਵਾਪਸ ਭੇਜਣ, ਮਤਲਬ ਕਿ ਕਾਰਡ ਦੇ ਕੇ ਇੰਡੀਆ ਜਾਣ ਜੋਗਾ ਭੇਜਿਆ, ਪਰਿਵਾਰਾਂ ਨੂੰ ਮਿਲਣ ਜੋਗਾ ਭੇਜਿਆ। ਕਿੰਨੇ ਹੀ ਮਾਵਾਂ ਦੇ ਪੁੱਤਾਂ ਨੂੰ ਉਹਨਾਂ ਨੇ ਘਰ ਵਾਪਸੀ ਕਰਾਈ ਹੈ। ਸਿਰਫ ਪੁਰਤਗਾਲ ਹੀ ਇੱਕ ਇਹੋ ਜਿਹੀ ਕੰਟਰੀ ਹੈ ਜਿੱਥੇ ਉਹ ਛੇਤੀ ਪੱਕਾ ਕਰਦਾ ਹੈ, ਛੇਤੀ ਕਾਰਡ ਦਿੰਦਾ ਹੈ। ਪੁਰਤਗਾਲ ਜਿੰਨੇ ਵੀ ਲੋਕ ਗਏ ਆ ਉਹਨਾਂ ਨੂੰ ਪੁੱਛ ਕੇ ਵੇਖੋ, ਦੋ ਦੋ ਸਾਲਾਂ ਵਿੱਚ ਕਈਆਂ ਨੂੰ ਕਾਰਡ ਮਿਲੇ, ਕਈਆਂ ਨੂੰ ਡੇਢ ਸਾਲ ਵਿੱਚ ਮਿਲੇ ਆ। ਜਿਹੜੇ ਆਪਣੇ ਲੋਕ ਹੈ ਨਾ, ਇੰਡੀਆ ਦੇ ਹੋਏ, ਪਾਕਿਸਤਾਨ ਦੇ ਹੋਏ, ਬੰਗਾਲ ਦੇ ਹੋਏ, ਇਹ ਜ਼ਿਆਦੀਆਂ ਅਫਵਾਹਾਂ ਡੇ ਆ ਉਡਾਉਣ ਡੇ ਆ ਕਿ ਪੁਰਤਗਾਲ ਨੇ ਡਿਪੋਰਟ, ਲੋਕਾਂ ਨੂੰ ਡਰਾਉਣ ਡੇ ਆ ਜਿਹੜੇ ਬੰਦੇ ਆ। ਐਡੀ ਛੇਤੀ ਨਹੀਂ ਕੋਈ ਵੀ ਡਿਪੋਰਟ ਕਰਦਾ ਜਿੰਨਾ ਚਿਰ ਕੋਈ ਕੇਸ ਨਾ ਹੋਵੇ, ਲੜਾਈ ਝਗੜੇ ਵਾਲਾ ਨਾ ਹੋਵੇ, ਕੋਈ ਗਲਤੀ ਨਾ ਕੀਤੀ ਹੋਵੇ। ਪੁਰਤਗਾਲ, ਇਟਲੀ, ਸਪੇਨ ਐਡੀ ਛੇਤੀ ਨਹੀਂ ਕਿਸੇ ਨੂੰ ਡਿਪੋਰਟ ਕਰਦਾ। ਡਰੋ ਨਾ, ਡਰਨ ਦੀ ਲੋੜ ਨਹੀਂ ਹੈ ਵੀਰ ਜੀ। ਵੋਟਾਂ ਦਾ ਸਮਾਂ ਹੈ ਹੁਣ। ਕਈ ਜਿਸ ਤਰ੍ਹਾਂ ਆਪਣੇ ਇੰਡੀਆ 'ਚ ਕਈ ਐਲਾਨ ਕਰ ਦਿੰਦੇ, ਉਹ ਹੋ ਗਿਆ, ਜੇ ਹੋ ਗਿਆ, ਆਹ ਕਰ ਦੇਣਾ, ਇਸ ਤਰ੍ਹਾਂ ਇੱਥੇ ਆ। ਉਹਨਾਂ ਨੇ ਗੱਲ ਘੱਟ ਕੀਤੀ ਆ, ਇਹਨਾਂ ਨੇ ਜ਼ਿਆਦਾ ਚੁੱਕ ਲਈ ਆ। ਇਹ ਵਧਾ ਵਧਾ ਕੇ ਦੱਸਣ ਡੇ ਆ, ਲੋਕਾਂ ਨੂੰ, ਮੁੰਡਿਆਂ ਨੂੰ ਡਰਾਉਣ ਡੇ ਆ। ਇੱਦਾਂ ਦੀ ਕੋਈ ਗੱਲ ਨਹੀਂ। ਸੋ ਹੌਸਲਾ ਦਿਆ ਕਰੋ ਵੀਰ ਜੀ।